ਠੀਕ ਹੈ।
ਮੈਂ ਕਿਹਾ ਭੱਜ ਨੱਠ ਬਣੀ ਪਈ ਆ ਤੇ ਅੱਜ ਕਹਿੰਦੇ ਆ ਵੀ ਜੋ ਮਰਜ਼ੀ ਹੋ ਜਾ, ਖਾਣਾ ਬਾਹਰੋਂ ਹੀ ਆ। ਅੱਜ ਨਹੀਂ ਅਸੀਂ ਘਰੇ ਬਣਾਉਣਾ।
ਅੱਜ ਨਹੀਂ ਬਣਾਉਣਾ।
ਅੱਜ ਗਰਾਰੀ ਅੜ ਗਈ ਹੋਈ ਹੱਟੀ ਦੀ ਐ।
ਕਦੇ ਕਦੇ ਦਿਲ ਕਰਦਾ ਹੁੰਦਾ
ਕਦੇ ਕਦੇ ਦਿਲ ਕਰਦਾ
ਬਾਹਰੋਂ ਖਾਣ ਨੂੰ, ਪੀਜ਼ੇ ਨਹੀਂ ਖਾਦੇ ਬਹੁਤ ਚਿਰ ਹੋ ਗਿਆ।
ਮੈਂ ਕਿਹਾ ਗਾਣਾ ਬਣਾ ਦਈਏ, ਕਦੇ ਕਦੇ ਦਿਲ ਕਰਦਾ ਬਾਹਰੋਂ ਖਾਣ ਨੂੰ।
ਹੈਂ?
ਹਾਂ, ਤੇ ਹੁਣ ਦਵਾਈ ਖਾ ਲਈ?
ਕਦੇ ਕਦੇ ਖਾ ਲੈਣਾ ਚਾਹੀਦਾ। ਨਹੀਂ ਨਹੀਂ, ਪਾਣੀ ਪੀ ਕੇ ਦਵਾਈ ਪਹਿਲਾਂ ਖਾ ਲਈ ਸੀ।
ਮੈਂ ਕਿਹਾ ਠੀਕ ਨਹੀਂ ਸੀ, ਮੈਂ ਕਿਹਾ ਕਹਿੰਦੇ ਦਵਾਈ ਖਾ ਲਈਏ ਹਨੀ।
ਖਾ ਲਈ, ਖਾ ਲਈ ਪੀਜ਼ੇ।
ਉਹ ਕਰਦੇ ਗੱਡੀ ਸਟਾਰਟ ਸ਼ਰਾ ਤਾਕੀ ਚਾਬੀ ਮੇਰੇ ਤੋਂ ਲੈ ਕੇ ਜਾ ਕੇ ਵਿੱਚ ਬਹਿ ਗਿਆ। ਮੈਂ ਕਿਹਾ ਨੀ ਗੱਡੀ ਸਟਾਰਟ ਕਰਦੇ ਆ, ਤੇ ਮੈਂ ਚਾਬੀ ਲੈ ਗਿਆ ਸੀ, ਸਟਾਰਟ ਕਰਨ ਨੂੰ ਲੈ ਕੇ ਗਿਆ।
ਆ ਵੀ ਕੀ ਦੱਸੋ ਨਾ, ਮੈਂ ਕੁਛ ਕਿਹਾ ਇਹ ਵੀ ਦੱਸੋ ਨਾ ਵੀ ਅਸੀਂ ਸਿਰਫ ਤਿਆਰ ਹੋ ਕੇ ਜਾਣਾ ਹੁੰਦਾ ਤੇ ਬਾਕੀ ਤਾਕੀਆਂ, ਬੂਹੇ, ਗੈਸ ਚੈੱਕ ਕਰਨਾ,
ਹਾਂ ਹਾਂ ਹਾਂ, ਉਹ ਸਾਰਾ ਕੰਮ ਅਸੀਂ ਘਰ ਦੇ ਮਾਲਕਾਂ ਤੇ ਛੱਡਿਆ ਜੀ। ਹੈਂ, ਹਾਂ, ਨਹੀਂ ਨਹੀਂ, ਮਾਲਕ ਤੁਸੀਂ ਜੋ ਮਰਜ਼ੀ ਕਰ ਲੈ, ਬੰਦਾ ਬੰਦਾ ਕਿੱਥੇ।
ਸਾਰੇ ਮਾਲਕ ਆ। ਮੈਂ ਵੀ ਮਾਲਕ, ਤੁਸੀਂ ਮਾਲਕ, ਸਾਰਾ ਕੁਝ ਮੈਂ ਚੈੱਕ ਕਰਨਾ, ਆਪ ਜਾ ਕੇ ਬਹਿ ਜਾਣਾ ਹੁੰਦਾ।
ਹਾਂ
ਤਾਲੇ ਲਾਵਾਂ, ਜੋ ਵੀ ਨਿੱਕੇ ਮੋਟੇ ਕੰਮ ਆ ਉਹ ਸਾਰੇ ਮੈਂ ਕਰਕੇ ਆਉਣੇ।
ਹਾਂ,
ਫਿਰ ਕਹਿਣਾ ਤੁਸੀਂ ਆਉਂਦੇ ਨਹੀਂ, ਤੁਸੀਂ ਤਿਆਰ ਨਹੀਂ ਹੋ।
ਰਿਸਪੌਂਸਿਬਿਲਟੀ ਵੀ ਕੋਈ ਚੀਜ਼ ਹੁੰਦੀ ਹੈ, ਅਸੀਂ ਤੁਹਾਨੂੰ ਦਿੱਤੀ ਹੋਈ ਹੈ ਨਾ, ਅਸੀਂ ਸਾਰੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਪਾਈ ਆ।
ਆਹ ਬਹੁਤ ਜ਼ਰੂਰੀ।
ਅਸੀਂ ਚਾਹੁੰਦੇ ਆ ਵੀ ਸਾਰਾ ਕੁਝ ਤੁਸੀਂ ਆਪ ਕਰੋ, ਮੁੜ ਕੇ ਕਹੋਗੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਉਹਦੇ ਨਾਲੋਂ ਬੈਟਰ ਆ ਨਾ। ਇਹੋ ਜਿਹੀ ਜ਼ਿੰਮੇਵਾਰੀ ਵੀ ਕੋਈ ਕੋਈ ਪਾਉਂਦਾ, ਵੱਡੇ ਦਿਲ ਵਾਲਾ ਹੀ ਬੰਦਾ। ਆਹੋ, ਆ ਜਾ। ਭਾਜੀ ਚਾਬੀ ਕਾਹਦੇ ਵਾਸਤੇ? ਸਿਰਫ ਗੱਡੀ 'ਚ ਬਹਿਣ ਵਾਸਤੇ ਲੈ ਕੇ ਆਏ ਸੀ?
ਹੂੰ ਨਹੀਂ, ਮੈਂ 18 ਸਾਲ ਤੋਂ ਥੱਲੇ ਮੈਂ ਨਹੀਂ ਚਲਾ ਸਕਦਾ।
ਹੈਂ, ਮੈਂ ਉਹ ਬੈਠਾ ਇੱਕ ਕੈਦੀ ਹੈ, ਚਾਚਾ ਵੀ ਕੈਦ ਕਰ ਲਏ ਸੀ ਅੱਜ ਦੇ ਵਲੌਗ 'ਚ। ਹੈਂ, ਰਹਿ ਗਿਆ ਕੱਲਾ ਛੜਾ। ਨਾਲ ਦੇ ਪਹੁੰਚ ਗਏ?
ਨਹੀਂ, ਪਹੁੰਚਣਾ ਰਾਤ ਨੂੰ 11, 11:30, 12 ਵਜੇ।
ਹਾਂ, ਅੱਜ ਇੱਥੇ ਦੇ ਰਾਤ ਨੂੰ ਇੰਡੀਆ ਦੇ?
ਇੰਡੀਆ ਦੇ।
ਇੰਡੀਆ ਦੇ 11 ਵਜੇ ਐ। ਨਾਲ ਦੀਆਂ ਫਲੈਟਾਂ ਇੰਡੀਆ ਗਈਆਂ, ਬੰਦਾ ਕੱਲਾ ਤਾਕੀ ਵਈ ਦੀ ਝਾਕ ਰਿਹਾ ਹੈ।
1 ਹੀ ਵੱਜ ਜਾਣਾ ਉਹਨਾਂ ਨੂੰ।
ਹਾਂ, ਘਰ ਪਹੁੰਚਦਿਆਂ ਨੂੰ।
ਨਹੀਂ,
ਨਹੀਂ ਹੈ ਕਿਸੇ ਦਿੱਲੀ ਦੀ, ਅੰਮ੍ਰਿਤਸਰ ਦੀ?
ਪਹੁੰਚਣਾ ਉਹਨਾਂ ਨੇ 9-10 ਵਜੇ।
ਉਹਨੇ ਦਿੱਲੀ ਦੀ ਆ। ਹਾਂ, ਫੇਰ 7-8 ਘੰਟੇ ਉਹ ਵੀ ਹੈਗੇ ਆ, 7 ਤਾਂ ਹੈਗੇ ਹੀ ਆ। ਨਵਰਾਜ ਆ ਰਹੀ ਗੱਡੀ 'ਚ ਬੈਠਾ ਪਿੱਛੇ। ਉਹ ਚਾਚਾ ਵਾਜਾ ਮਾਰਦਾ। ਸਾਰਿਆਂ ਤੋਂ ਲੇਟ ਤਿਆਰ ਹੋ ਕੇ ਆਉਣਾ ਹੁੰਦਾ ਹੈਂ। ਅਸੀਂ ਕਿੰਨਾ ਚਿਰ ਹੋ ਗਿਆ ਗੱਲਾਂ ਬਾਤਾਂ ਉੱਥੇ ਮਾਰਦੇ ਸੀ ਬਾਹਰ ਤੇ ਤੁਸੀਂ ਹੁਣ ਆਏ ਆ।
ਮੈਂ ਤੇ ਵਿਹਲੀ, ਮੈਨੂੰ ਕੋਈ ਕੰਮ ਨਹੀਂ, ਤਿਆਰ ਹੋਣ ਦਾ ਹੀ ਬਸ ਕੰਮ ਹੁੰਦਾ ਮੈਨੂੰ, ਹੈਨਾ।
ਹਾਂ ਹਾਂ, ਤੇ ਹੁਣ ਦੱਸੋ ਵੀ ਜਾਣਾ ਕਿੱਥੇ ਆ?
ਜਿੱਥੇ ਲੈ ਜਾਓਗੇ ਉੱਥੇ ਚੱਲ ਜਾਣਾ,
ਜਿੱਥੇ ਚੱਲੂਗਾ ਚੱਲੂਗੀ ਨਾਲ ਤੇਰੇ, ਤੂੰ ਗਾ ਕੇ ਸੁਣਾ ਦੇ।
ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ।
ਆ ਤੇ ਟਿਕਟਾਂ ਦੋ ਲੈ ਲਈ, ਪਰ ਆਪਣੀਆਂ ਚਾਰ ਆ।
ਹਾਂ, ਚਾਰ ਵਾ, ਕੋਈ ਚੱਕਰ ਨਹੀਂ, ਚਾਰ ਹੀ ਚੱਲਾਂਗੇ।
ਤੇ ਅੱਛਾ ਨਹੀਂ ਦੱਸੋ ਫੇਰ ਵੀ ਕੀ ਖਾਣਾ ਜੀ? ਪੀਜ਼ਾ ਖਾਣਾ ਕਬਾਬ ਖਾਣਾ?
ਕਹਿੰਦਾ ਪੀਜ਼ਾ ਖਾਣਾ ਕਿ ਕਬਾਬ ਖਾਣਾ?
Pizza, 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 pizza.
ਦੋਨੋਂ, ਜੇ ਦੋਨੋਂ ਲੈ ਲਈਏ।
ਤੂੰ ਤਾਂ ਪੀਜ਼ਾ ਹੀ ਖਾਣਾ ਪਤਾ ਸਾਨੂੰ ਤੇਰਾ।
ਆਹਾ।
ਜੇ ਇਹ ਨਵਰਾਜ ਦਾ ਪੀਜ਼ਾ ਲੈਣਾ ਨਾ, ਇੱਕ ਆਪਾਂ ਫਾਰਮੂਲਾ ਚੋਂ ਪੀਜ਼ਾ ਲੈਣਾ, ਬਾਅਦ ਚ ਕਬਾਬ ਆਪਾਂ ਕਲਿਆਰੋ ਚੋਂ ਖਾ ਲੈਣਾ ਆ, ਤੇ ਪੀਜ਼ਾ
ਹੂੰ ਹੂੰ ਅੱਛਾ
ਇੰਨਾ ਨਹੀਂ ਪੁੱਤ ਸਫ਼ਰ ਕਰਨਾ।
ਆਪਾਂ ਸਾਰਿਆਂ ਨੇ ਡਿਵਾਈਡ ਕਰ ਲੈਣਾ।
ਨਾ ਬਾਬਾ ਨਾ, ਇੱਕ ਥਾਂ ਜਾਣਾ।
ਜੇ ਮੈਕਡੋਨਲਡ ਖਾਣਾ ਤੇ ਮੈਕਡੋਨਲਡ ਦੱਸ ਦੋ।
ਜੇ ਮੈਕਡੋਨਲਡ ਜਾਣਾ ਮੈਕਡੋਨਲਡ ਦੱਸਦਾ।
ਨਹੀਂ, ਮੈਕ ਨਹੀਂ, ਮੈਕ ਨਹੀਂ, ਮੈਂ ਕਹਿੰਦਾ ਢਿੱਡ ਭਰਦਾ।
ਹਾਂ ਇਹ ਤਾਂ ਗੱਲ ਤੇਰੀ ਸਿਆਣੀ ਕਰਤੀ ਤੂੰ ਅੱਜ।
ਹੋਰ ਕਦੇ ਕਦੇ ਹੁੰਦਾ ਵੈਸੇ ਐਂਟਰਟੇਨਮੈਂਟ ਲਈ।
ਹਾਂ ਉਹ ਤਾਂ ਬੰਦਾ ਜਿੰਨਾ ਕਹਦੇ ਵੀ ਇੰਨਾ ਕੁ ਨੁਕਲ ਹੀ ਖਾ ਜਾਂਦਾ ਜਿੰਨਾ ਕੁ ਉੱਥੋਂ ਦਿੰਦੇ ਆ ਪਾਣੀ ਵਰਨ।
ਚਲੋ ਫਿਰ ਫਾਰਮੂਲਾ ਵੱਲ ਨੂੰ ਚੱਲੋ ਫਿਰ।
ਇਹ ਪੀਜ਼ਾ ਹੀ ਖਾਂਦੇ ਆ ਅੱਜ ਨਾ।
Cameraman?
Pizza ਪੀਜ਼ਾ
ਅੱਜ ਪੀਜ਼ਾ ਹੋਰ ਮਜ਼ੇ ਨਾਲ ਉੱਥੇ ਬਹਿ ਕੇ ਪੀਜ਼ਾ ਖਾ।
Cameraman?
Pizza ਕਬਾਬ, ਪੀਜ਼ਾ ਕਬਾਬ।
ਪੀਜ਼ਾ ਕਬਾਬ ਨਹੀਂ ਉੱਥੋਂ ਮਿਲਣਾ।
ਹਾਂ, ਉੱਥੇ ਮਰਗਰੀਤਾ ਹੀ ਹੁੰਦਾ।
Cameraman?
ਉੱਥੇ ਮੰਨੇ ਨਹੀਂ, ਹੋਰ ਪੀਜ਼ੇ ਮਿਲ ਜਾਣੇ, ਕਬਾਬ ਵਾਲਾ ਨਹੀਂ ਮਿਲਣਾ।
ਹਾਂ, ਕੋਈ ਗੱਲ ਨਹੀਂ, ਚਲੋ ਪੀਜ਼ਾ ਹੀ ਖਾਂਦੇ ਆ ਅੱਜ।
ਹਾਂ ਚਲੀਏ ਫਿਰ,
ਚਲੋ ਚਲੋ।
Ah, cameraman.
ਚਲੋ ਫਿਰ ਪੀਜ਼ਾ।
Ah, cameraman. Ah, cameraman.
Cameraman
Ah, mama. Ah,
ਹਾਂ ਪਹੁੰਚ ਗਿਆ ਇਹ ਮੋਰੇ ਗਲਾਸੀਆਂ ਹੀ ਟਕਾ ਦੇ ਤਾਂ ਪੈਗ ਲਾਉਣਾ ਹੁੰਦਾ।
ਪਹੁੰਚ ਗਏ, ਪਹੁੰਚ ਗਏ। ਕੋਕ ਦਾ ਪੈਗ ਹੀ ਹੋਣਾ ਆਪਣਾ, ਕੋਕ ਦਾ ਪੈਗ ਹੀ ਲਾਉਣਾ ਆਪਾਂ। ਤਾਂ ਸਾਥੋਂ ਓਦਾਂ ਨਹੀਂ ਖਾਧਾ ਜਾਣਾ, ਕੱਟ ਕੱਟ ਕੇ ਅਸੀਂ ਤਾਂ ਸਿੱਧਾ ਸਿੱਧੇ ਖਾਵਾਂਗੇ।
ਹੈ ਕਿੱਦਾਂ? ਅੱਜ ਦੇਖੋ ਕੌਣ ਕੌਣ ਖੋਜਲਦਾ ਈ।
ਹਾਂ,
ਪਹੁੰਚ ਗਏ ਜੀ ਪੀਜ਼ਰੀਏ ਤੇ। ਪੀਜ਼ਾ ਕਹਿੰਦੇ ਖਾਣਾ ਆ। ਅਸੀਂ ਆਏ ਹੈਗੇ ਆ ਸਨਬਨੀ ਫਾਚੋ ਫਾਮਿਲਾ ਦੇ ਵਿੱਚ ਪੀਜ਼ਰੀਆ ਜਿਹੜਾ ਬਣਿਆ, ਬਹੁਤ ਸੋਹਣਾ ਪੀਜ਼ਰੀਆ ਇਹ।
ਨਵਰਾਜ ਹੀ ਖਾਂਦਾ ਰਿਹਾ ਹਮੇਸ਼ਾ, ਅੱਜ ਅਸੀਂ ਵੀ ਖਾ ਲੈਣਾ।
ਅੱਗੇ ਨਵਰਾਜ ਖਾ ਕੇ ਜਾਂਦਾ ਹੁੰਦਾ, ਅੱਗੇ ਅਸੀਂ ਘਰੇ ਬਣਾਉਂਦੇ ਹੁੰਦੇ, ਅੱਜ ਅਸੀਂ ਕਿਹਾ ਚੱਲ ਇੱਥੇ ਖਾ ਕੇ ਚੱਲਦੇ ਆ ਕਿਉਂਕਿ ਟਾਈਮ ਨਹੀਂ ਸੀ। ਸੋਹਣਾ ਬਣਿਆ ਹੋਇਆ ਹੈ ਨਾ ਭਾਜੀ, ਹੈਪੀ ਆ? ਆਹ ਬੰਦਾ ਸਾਡਾ ਪੀਜ਼ੇ ਦੀ ਖਾ ਜਾ, ਇਹਨੇ ਕਹਿਣਾ ਪੀਜ਼ਾ ਹੀ ਖਾਣਾ।
ਮੈਂ ਕੁਝ ਮੈਂ ਦੱਸਣਾ, ਬਾਹਰ ਮਾਰਕੀਟ ਤੇ ਗਿਆ ਸੀ, ਲਾਈਕ ਨੋ ਕੈਮਰਾ।
ਦੱਸੋ ਕੀ ਦੱਸਣਾ, ਕਿੱਥੇ ਲਿਖਿਆ ਸੀ?
ਬਾਹਰ ਮਾਰਕੀਟ ਤੇ।
ਬਾਹਰ ਲਿਖਿਆ ਸੀ ਨੋ ਕੈਮਰਾ,
ਕਿਸੇ ਦੀ ਨਹੀਂ ਅਸੀਂ ਵੀਡੀਓ ਬਣਾਉਂਦੇ, ਅਸੀਂ ਆਪਣੀ ਬਣਾਉਂਦੇ ਹਾਂ।
ਲਿਖਿਆ ਹੀ ਨਹੀਂ ਕੈਮਰਾ ਨਹੀਂ ਯੂਜ਼ ਕਰ ਸਕਦੇ, ਕਿੱਥੇ ਲਿਖਿਆ ਸੀ? ਇਹ ਸਾਡਾ ਬੰਦਾ ਬੜਾ ਕਾਨੂੰਨੀ ਆ, ਇਹ ਪੂਰੇ ਲੇਜੇ ਫੋਲੋ ਕਰਦਾ। ਕਹਿੰਦਾ ਵੀ ਬਾਹਰ ਲਿਖਿਆ ਵੀ ਕੈਮਰਾ ਨਹੀਂ ਯੂਜ਼ ਕਰ ਸਕਦੇ, ਇਸ ਕਰਕੇ ਕੈਮਰਾ ਨਹੀਂ ਯੂਜ਼ ਕਰਨਾ। ਸੁਣ ਲਈ ਗੱਲ ਜੀ ਤੁਸੀਂ? ਹੁਣ ਦੱਸੋ ਕੀ ਕਰੀਏ ਅਸੀਂ, ਕਿੱਦਾਂ ਵੀਡੀਓ ਬਣਾ ਲਈਏ?
ਇਹਨੂੰ ਖੁਸ਼ ਰੱਖੀਏ ਕਿ ਆਪਣੇ ਆਪ ਨੂੰ ਖੁਸ਼ ਰੱਖੀਏ?
ਇਹ ਆਪ ਨੂੰ ਖੁਸ਼ ਰੱਖੀਏ ਕਿ ਇਹਨੂੰ ਖੁਸ਼ ਰੱਖੀਏ? ਵੀਡੀਓ ਬਣਾਈਏ ਕਿ ਨਾ ਬਣਾਈਏ? ਨਾ ਬਣਾਈਏ, ਨਾ ਬਣਾਓ ਕਹਿੰਦਾ।
Not right.
ਆਪਣੀ ਆਪਣੀ ਗਲਾਸੀ ਸਾਂਭੋ। ਤੁਹਾਡੀ ਭਾਜੀ।
ਹੈਂ ਸਜ ਗਿਆ ਪੀਜ਼ਾ ਹੈ।
Oh, there's like a blue ਇੱਥੇ।
ਪੀਜ਼ਾ ਵਾਕਿਆ ਬਹੁਤ ਸੋਹਣਾ ਬਣਾਉਂਦੇ ਆ, ਪੀਜ਼ਾ ਵਧੀਆ ਬਣਾਉਂਦੇ ਆ। ਆਹ ਕੀ ਚੱਕ ਲਿਆ ਇਹਨਾਂ
Thank you. ਇਹ ਵਿੱਚ ਪੈਪਰਚੀਨੋ ਵਗੈਰਾ ਜੋ ਵੀ ਪਾਉਣਾ ਆ, ਮਸਾਲੇ ਸਾਰੇ ਢੇਰ ਲਾਤਾ ਮੇਰੇ ਮੂਹਰੇ।
ਮਸਾਲੇ ਅੱਜ ਫੇਰ ਆ ਕਹਿਣਾ ਤੂੰ ਹੀ ਖਾਣੇ ਸਾਰੇ।
ਤੇ ਨੈਰੋ ਆ, ਰੋਸੋ
ਹਾਂ ਸਾਰਾ ਕੁਝ ਚੱਕ ਲਿਆ।
ਆ ਵੀ ਨੈਰੋ।
ਹਾਂ ਭਾਜੀ ਹੈਪੀ ਹੈ ਹੁਣ?
ਅਗਲੇ ਨਾ ਮਿੰਟੋ ਮਿੰਟ ਸਲਵਾਰ ਕਰਨ ਦੀ
ਹੈ
ਹਾਂਜੀ
ਕੋਸ਼ਿਸ਼ ਕੀਤੀ ਨਹੀਂ।
ਹੈ ਖੁਸ਼ ਹੈ?
ਹਾਂਜੀ ਹਾਂਜੀ।
ਤੂੰ ਵੀ ਪਾਉਣਾ ਵੀ ਪਸੰਦ।
ਉਹ ਸਟੋਰੀ ਲਗਾ ਖਣੀ ਪਾਉਣ ਪਹਿਲਾਂ।
ਹਾਂ, ਉਹਨੇ ਆਪਦੇ ਫਰੈਂਡਸ ਨੂੰ ਪਾਉਣੀ ਆ ਨਾ।
ਚਲੋ ਫਿਰ ਖਾਓ ਪੀਜ਼ਾ,
ਇੰਜੋਏ ਕਰੋ।
ਅੱਜ ਬੜੇ ਚਿਰਾਂ ਬਾਅਦ ਇੱਥੇ ਫਾਰਮੂਲਾ ਚ ਖਾਣ ਆਏ ਸੀ, ਸਪੈਸ਼ਲ ਫਾਰਮੂਲਾ ਚ ਪਹੁੰਚੇ ਅੱਜ।
ਉਹ ਬੇਬੇ,
ਤੇ ਫਾਰਮੂਲਾ ਦਾ ਪੀਜ਼ਾ ਖਾ ਕੇ ਦੇਖੀਏ। ਨਵਰਾਜ ਨੇ ਬਹੁਤ ਵਾਰ ਖਾਧਾ ਸੀ, ਆਪਾਂ ਅੱਜ ਮੇਰੇ ਖਿਆਲ ਪਹਿਲੀ ਵਾਰੀ ਖਾਧਾ।
ਅਸੀਂ ਨਹੀਂ ਖਾ, ਆਪਾਂ ਘਰੇ ਲੈ ਕੇ ਗਏ ਸੀ ਉਦੋਂ ਪਰ
ਨਹੀਂ, ਇੱਕ ਵਾਰੀ ਘਰ ਲੈ ਕੇ ਗਏ, ਠੰਡੇ ਹੋ ਗਏ ਸੀ ਉਦੋਂ, ਹਨਾ।
ਇੱਕ ਵਾਰੀ ਹਾਂ। ਚਲੋ ਅੱਜ ਤਾਂ ਹਲੇ ਹੁਣ ਤਾਂ ਅਪੇਰੀਟੀਵੋ ਹੋਇਆ ਆ।
ਹਾਂ, ਪਰ ਇਦਾਂ ਚਾਹੀਦਾ ਇਹਨਾਂ ਨੂੰ ਲੰਬੇ ਟਾਈਮ ਲਈ ਖੋਲਣਾ ਚਾਹੀਦਾ, ਲੇਟ ਬੰਦ
ਨਹੀਂ ਨਹੀਂ ਨਹੀਂ,
ਜਲਦੀ ਬੰਦ ਕਰ, ਸਾਨੂੰ ਸਵੇਰ ਨੂੰ ਸਾਨੂੰ ਭੁੱਖ ਲੱਗ ਜਾਣੀ ਸਵੇਰ ਨੂੰ
ਛੇਤੀ ਕਰ ਦਿੰਦੇ ਨਾ, 8:30 ਬੰਦ ਕਰ ਦਿੰਦੇ।
ਮੈਂ ਕਿਹਾ ਹੁਣ ਅਪੇਰੀਟੀਵੋ ਹੋਇਆ, ਫਿਰ ਹੁਣ ਕਬਾਬ ਜਾਂਦੇ ਆ।
ਛੇਤੀ।
ਹਾਂ ਹਾਂ, ਚੇਤਾ ਮੈਨੂੰ ਇੱਕ ਵਾਰੀ ਮੈਕਡੋਨਲਡ ਚਲ ਗਏ, ਖਾ ਖੂ ਕੇ ਮੁੜ ਕੇ ਫੇਰ ਪੀਜ਼ੇ ਇੱਥੇ ਉਦੋਂ ਹਜੇ ਇੱਥੋਂ ਲੈ ਕੇ ਗਏ ਸੀ।
ਇੱਥੋਂ ਲੈ ਕੇ ਗਏ,
ਹਾਂ ਹਾਂ,
ਫਿਰ ਬਾਅਦ ਇੱਥੋਂ ਲੈ ਗਏ।
ਬਹੁਤ ਮਹਿੰਗਾ ਪਿਆ ਸੀ, ਤੁਹਾਡਾ ਬਰਥਡੇ ਸੀ ਉਦੋਂ।
ਇੱਥੋਂ ਪੀਜ਼ੇ ਲੈ ਕੇ ਗਏ ਸੀ। ਮੇਰੇ ਬਰਥਡੇ ਦੀ ਗੱਲ ਹੈ ਨਾ, ਉਹਦੇ ਨਾਲ 100 ਗੁਣਾ ਚੰਗਾ ਪੀਜ਼ਾ ਮੈਕਡੋਨਲਡ ਜਾਣ ਨਾਲੋਂ ਤਾਂ ਬੰਦਾ
ਹਾਂ,
ਮੈਕਡੋਨਲਡ ਠੀਕ ਆ,
ਰੱਜ ਜਾਂਦਾ। ਉਹ ਹੈਗਾ ਵੈਸੇ ਹੀ ਜਿਹੜੀ ਕਿ ਕਹਿੰਦੀ ਨੁਕਲ, ਜਿੱਦਾਂ ਆਪਣੇ ਬੰਦੇ ਨੇ ਕਹਿੰਦੇ ਦਾਰੂ ਨਾਲ ਮੂਲੀ, ਉਹ ਹਿਸਾਬ।
ਜਿੱਦਾਂ ਡੇ ਟਾਈਮ ਆ, ਜਿੱਦਾਂ ਥੋੜਾ ਬਹੁਤ ਮਾੜਾ ਮੋਟਾ ਤੁਸੀਂ ਖਾਣਾ ਆ, ਜਿੱਦਾਂ ਕਿਤੇ ਘੁੰਮ ਫਿਰ ਕੇ ਆਏ ਆ, ਤੁਹਾਨੂੰ ਭੁੱਖ ਲੱਗੀ, ਤੁਸੀਂ ਉੱਥੇ ਬੈਠ ਕੇ ਖਾ ਸਕਦੇ ਹੋ ਨਾ, ਵੀ ਕੁਛ ਪਲਾਂ ਲਈ ਬੈਠ ਜਾਓ, ਨਾਲੇ ਨਿਆਣੇ ਖੁਸ਼ ਨਾਲੇ ਆਪ ਖੁਸ਼।
ਹਾਂ, ਥੋੜਾ ਬਹੁਤੇ ਵਾਸਤੇ। ਹਾਂ, ਇਹ ਤੇ ਜਾਣੀ ਕਿ ਜੇ ਬੰਦਾ ਫੇਰ ਹਿਸਾਬ ਲਾਉਂਦਾ ਆ ਆਪਦਾ ਪੈਸੇ ਦਾ ਵੀ, ਹਾਂ ਪੈਸਾ ਵੀ ਦੇਖਦਾ ਆ ਤੇ ਵੀ ਹਾਂ ਵੀ ਠੀਕ ਆ, ਵੀ ਹੁਣ ਜਿੱਦਾਂ ਚਾਰ ਜਾਣੇ ਆ ਤੇ 28-30 ਹਜ਼ਾਰ ਉਹਦੇ ਵਿੱਚ ਰੱਜ ਲੈਂਦੇ ਨਾ ਪੀਜ਼ਾ ਖਾ ਲਈ, ਪੀਜ਼ਾ ਖਾ ਕੇ।
ਸਾਰਾ ਕੁਝ ਦੇਖਣਾ ਪੈਂਦਾ ਹਨਾ, ਬਜਟ ਵੀ ਦੇਖੋ ਤਾਂ ਆਪਣੀ ਭੁੱਖ ਵੀ ਦੇਖੋ। ਮੈਂ ਪੋਸਟੋ ਸੀ ਜਿਹੜੇ ਬਚੇ ਪੀਸ ਧੱਕੇ ਨਾਲ ਖਾਦੇ ਵੀ, ਹੁਣ ਘਰੇ ਥੋੜੀ ਲੈ ਕੇ ਜਾਣੇ।
ਪਰ ਪੀਜ਼ਾ ਬਹੁਤ ਸਵਾਦ ਸੀ ਹਨਾ, ਐ ਫਲਫੀ ਫਲਫੀ ਪੀਜ਼ਾ ਸੀ।
ਬਹੁਤ ਬੋਨੋ ਸੀਗਾ, ਮਜ਼ਾ ਆ ਗਿਆ।
ਮਿਰਚ ਨਹੀਂ ਪਾਈ ਪਰ ਉਹਨਾਂ ਨੇ।
ਨੈਕਸਟ ਕਿਸੇ ਹੋਰ ਲੋਕੇਸ਼ਨ ਤੇ ਜਾਵਾਂਗੇ ਤਾਂ ਉਹ ਵੀ ਜ਼ਰੂਰ ਸ਼ੇਅਰ ਕਰਾਂਗੇ ਜਲਦੀ ਹੀ।
ਹਾਂ, ਇੱਥੇ ਬਣਿਆ ਨਵਾਂ ਸ਼ਾਪਿੰਗ ਮਾਲ।
ਅਗਲੀ ਵਾਰ ਇੱਥੋਂ ਲੈ ਕੇ ਜਾਵਾਂਗੇ ਪਰਸ।
ਅੱਛਾ ਨਾ ਭਾਈ, ਇਹ ਬਹੁਤ ਮਹਿੰਗਾ ਇਹਦੇ।
ਪਰਸ ਕਹਿੰਦਾ ਇੱਥੋਂ ਲੈ ਕੇ ਜਾਵਾਂਗੇ,
ਇਹ ਫਾਰਮੀ ਲਾਇਆ ਸਨ ਬਨੀਫਾਚੋ ਤੇ ਇੱਥੇ ਆਏ ਸੀ ਅੱਜ, ਅਸੀਂ ਕਿਹਾ ਚਲੋ ਛੋਟਾ ਜਿਹਾ ਵਲੌਗ ਸ਼ੂਟ ਕਰ ਲੈਨੇ ਹੈ।
ਕਹਿੰਦਾ ਪਰਸ ਲੈ ਕੇ ਜਾਵਾਂਗੇ ਅਗਲੀ ਵਾਰ ਇੱਥੋਂ।
ਅੱਛਾ ਭਾਈ, ਪਰਸ ਬਹੁਤ ਮਹਿੰਗਾ ਲੈ ਕੇ ਦਿੱਤਾ ਅੱਗੇ ਨੂੰ।
ਆਵੇ ਮੈਂ ਪਾਇਆ ਇੱਕ ਨਾਲ ਦਾ, ਇੱਕ ਘਰੇ ਪਿਆ।
ਕਿਹੜਾ? ਅੱਛਾ, ਆਹ ਤਾਂ ਪਾਈ ਫਿਰਦੀ ਮਾਈਕਲ ਕੋਰਸ।
ਇੱਕ ਇਹਦੇ ਨਾਲ ਵੱਡਾ ਘਰੇ ਪਿਆ ਵਾ, ਇਹ ਨਾਲ ਗਿਫਟ ਸੀਗਾ।
ਇਹ ਨਾਲ ਮਿਲੇ ਸੀਗੇ ਦੋ ਤੇ ਦੋ।
ਹਾਂ, ਦੋ ਸੀਗੇ,
ਅੱਛਾ, ਇੱਕ ਦੇ ਨਾਲ ਦੋ ਫ੍ਰੀ
ਇੱਕ ਵੱਡਾ ਸੀ ਤੇ ਉਹਦੇ ਨਾਲ ਇਹ ਛੋਟੇ ਸੀਗੇ ਦੋ।
ਆ। ਦੋ ਆ ਇਹ, ਮੈਂ ਕਿਹਾ ਇੱਕੋ ਹੀ ਆ ਖਣੀ। ਅੱਛਾ, ਨਾਲ ਜੁਆਇੰਟ ਕੀਤਾ ਹੋਇਆ ਇਹ।
ਨਹੀਂ ਹਾਂ, ਇੱਧਰ ਵੀ ਪਾਕਟ ਆ, ਇੱਧਰ ਵੀ।
ਯਾਰ ਇਹ ਭਾਈ ਤੁਹਾਡੇ ਤੋਂ ਹੀ ਮਾਰ ਕੇ ਦੀਆਂ ਚੀਜ਼ਾਂ ਹਨਾ।
ਬਸ ਦਿਲ 'ਚ ਚਾਹਨਾ ਸੀ, ਲੈ ਲਿਆ ਵਾ। ਹੁਣ ਬਹੁਤ ਮਾਰਕਿਆਂ ਦੀਆਂ ਸਾਰਿਆਂ ਦੀਆਂ ਚੀਜ਼ਾਂ ਹੋ ਗਈਆਂ, ਹੁਣ ਨਹੀਂ ਕੁਛ ਵੀ ਲੈਣਾ।
ਇਹ ਕੋਈ ਪਤਾ ਨਹੀਂ ਜੇ ਆਪਾਂ ਗਏ ਕਿ ਤੁਹਾਡਾ ਉੱਥੇ ਜਾ ਕੇ ਫੇਰ ਮਨ ਬੇਈਮਾਨ ਹੋ ਗਿਆ।
ਮੇਰਾ ਜੇ ਹੋਇਆ ਮਨ ਬੇਈਮਾਨ ਤਾਂ ਕੋਈ ਨਹੀਂ, ਮੈਂ ਬਾਹਲਾ ਮਹਿੰਗਾ ਨਹੀਂ ਲੈਂਦੇ, ਇਹ ਸਮਾਨ ਤੇ ਪਤਾ ਲੱਗੇਗਾ। ਪਰ ਇਹ ਹੁੰਦਾ ਵੀ ਫਿਰ ਬੰਦਾ ਹੋਰ ਕਿਤੇ ਕੋਈ ਚੀਜ਼ ਨਹੀਂ ਦੇਖਦਾ, ਜਦੋਂ ਇੱਕ ਵਾਰ ਤੁਹਾਡੇ ਕੋਲ ਕੁਆਲਿਟੀ ਦੀ ਚੀਜ਼ ਹੈ, ਕਈ ਸਾਲ ਲੰਘ ਜਾਂਦੇ।
ਨਹੀਂ, ਪਰ ਅਸੀਂ ਪਰਸ ਲੈਣ ਤੋਂ ਪਹਿਲਾਂ ਅਸੀਂ ਚਾਕੂ ਦਾ ਸੈੱਟ ਲੈ ਕੇ ਆਉਣਾ ਆ ਘਰ ਦੇ
ਕਰਦਾਂ ਲੈਣੀਆਂ ਆ,
ਚਾਕੂ ਦਾ ਸੈੱਟ, ਮੈਂ ਕਿਹਾ ਪਰ ਕਿਹੜਾ ਚਾਕੂ ਕੀ ਹੁੰਦਾ।
ਘਰ ਦਾ।
ਕਰਦਾਂ ਦਾ ਸੈੱਟ ਲੈਣਾ ਆ।
ਪਹਿਲਾਂ ਚਲੋ ਹੈ ਨਾ, ਇੱਕ ਮਿੰਟ, ਇਹ ਜ਼ਰੂਰ ਦੱਸਿਓ ਤੁਸੀਂ ਵੀ ਚਾਕੂ ਹੁੰਦਾ ਕਿ ਕਾਚੂ ਹੁੰਦਾ?
ਕਾਚੂ ਕਿੱਧਰ ਹੋ ਗਏ?
ਕਾਚੂ ਕਹਿੰਦੇ ਰਹੇ ਨਿੱਕੇ ਹੁੰਦੇ।
On end the vlog.
ਕੌਣ ਕੌਣ ਕਾਚੂ ਕਹਿੰਦਾ ਰਿਹਾ?
ਕਾਚੂ ਹੀ ਕਹਿੰਦੇ ਹੁੰਦੇ ਸੀ।
ਅਸੀਂ ਕਾਚੂ ਕਹਿੰਦੇ ਹੁੰਦੇ ਕਿ ਕਾਚੂ ਚਾਕੂ ਕਾਚੂ ਕੀ ਹੁੰਦਾ ਪਤਾ ਹੀ ਨਹੀਂ ਹੁੰਦਾ ਵੀ ਸਹੀ ਹੈ ਕੀ ਆ।
ਚਾਕੂ ਕਹਿਣਾ ਨਹੀਂ ਆਉਂਦਾ।
ਦੱਸਿਓ ਜ਼ਰੂਰ ਕਮੈਂਟ ਕਰਕੇ ਇਹ ਗੱਲ ਵੀ ਆ ਯਾਦ ਆ ਗਈ, ਦੇਖ ਲਓ ਪੁਰਾਣੀ ਗੱਲ।
ਉਹ ਲਾਈਟ ਕਾਹਤੋਂ ਜਗਾਈ?
ਚਾਕੂ ਕੇ ਕਾਚੂ ਕੀ ਹੁੰਦਾ
ਸਾਡਾ ਮੂੰਹ ਨਹੀਂ ਦੇਖ।
ਸਹੀ ਗੱਲ ਆ।
ਹੈ ਨਵਰਾਜ? ਕੀ ਹੁੰਦਾ ਆ ਚਾਕੂ ਕੇ ਕਾਚੂ?
And Tachu.
ਕਾਚੂ।
And the vlog.
ਤੇਰਾ ਤਾਂ ਉਦਾਂ ਵੀ ਚਾਕੂ ਕਾਚੂ ਹੀ ਹੁੰਦਾ ਹੈਨਾ।
Marka finish the vlog.
Okay, finish ਕਰ ਦਿੱਤਾ ਜੀ ਬਲੌਗ। ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਅਸੀਂ ਛੋਟਾ ਜਿਹਾ ਬਲੌਗ ਅੱਜ ਸਾਡਾ, ਖਾਣ ਪੀਣ ਨਿਕਲੇ ਸੀ ਬਾਹਰ ਤੇ ਅਸੀਂ ਕਿਹਾ ਚਲੋ ਤੁਹਾਡੇ ਨਾਲ ਸਾਂਝਾ ਕਰਦੇ ਆ।
Subscribe.